ਸੱਟ। ਅੱਜ ਆਪਾਂ ਕਰਦੇ ਨੈਕਸਟ ਡੇ, ਅਗਲੇ ਵਲੌਗ ਦੀ ਸ਼ੁਰੂਆਤ। ਅੱਜ ਆਪਾਂ ਚੱਲੇ ਮੇਲੇ ਤੇ, ਤੇ ਆ ਖੜੇ ਆਪਣੇ ਟਲਰਨ ਯਾਰ ਦੋਸਤ ਜਿਹੜੇ ਵਿਹਲੇ ਖੜੇ ਪੰਗੇ ਲਈ ਜਾਂਦੇ ਆ। ਉਹ ਭੇਡੋ ਆਇਓ, ਮੈਨੂੰ ਨਹੀਂ ਕੁਛ ਹੋਣਾ, ਮੈਂ ਇੱਟੀ ਮਾਰਨੀ ਆ ਮੱਥੇ 'ਚ। ਤੇ ਚੱਲੀਏ ਫਿਰ।
ਚਲੋ ਚਲੋ।
ਕੀ ਕਹਿਣਾ ਚਾਹੋਗੇ ਬਾਈ ਜੀ ਤੁਸੀਂ?
ਕੁਛ ਨਹੀਂ।
ਬੱਤਾ ਵੀ ਨਾ ਓਏ ਨਵਦੀਪ, ਬੱਤਾ ਵੀ ਨਾ।
ਖਾਲੀ ਆ ਸਾਰੇ।
ਹੋ ਗਿਆ, ਹੋ ਗਿਆ ਸੈੱਟ।
ਉਹ ਨਹੀਂਗਾ ਭਰਾਵਾ।
ਚਲੋ ਯਾਰ ਚੱਲੀਏ, ਅੱਗੇ ਵਧੀਏ। ਭੈਣ
ਬੱਤਾ ਵੀ ਕੇ ਹੁੰਦੇ।
ਵਹੀਕਲ ਆਪਾਂ ਇੱਥੇ ਠਾਲਤੇ ਹੋਏ ਆ ਤੇ ਆਪਾਂ ਹੁਣ ਚੱਲਦੇ ਆ ਮੇਲਾ ਘੁੰਮਣ, ਗੇੜਾ ਕੱਢਣ। ਯਾਰ ਮਿੱਤਰ ਆਪਣੇ ਅੱਗੇ ਤੇ ਆਪਾਂ ਪਿੱਛੇ ਪਿੱਛੇ। ਆ ਜੁੜੇ ਰਿਹਾ ਕਰੋ ਆਪਣੇ ਬਲੌਗਾਂ ਨਾਲ। ਆ ਇੱਥੇ ਬੁੜੀਆਂ ਵਾਲਾ ਸਮਾਨ ਆ, ਆ ਖੜੇ ਵੇਖੀ ਜਾਂਦੇ ਆ। ਵਾਹ ਤੁਹਾਡੇ, ਸ਼ਰਮ ਕਰੋ। ਇਹਨਾਂ ਨੇ ਆਪਣੀਆਂ ਸਹੇਲੀਆਂ ਨੂੰ ਦੇਣੇ ਆ। ਕੁਝ ਨਹੀਂ ਹੋ ਸਕਦਾ ਅੱਜ ਕੱਲ ਦੀ ਜਨਰੇਸ਼ਨ ਦਾ। ਮੇਲਾ ਘੁੰਮ ਰਹੇ ਆ। ਆ ਮੈਂ ਇੱਕ ਤਾਂਬੇ ਦਾ ਛੱਲਾ ਜਿਹਾ ਲਿਆ। ਆਪਣੇ ਭਰਾ ਹਾਂ ਆਪਣਾ ਬਾਈ ਆਪਣੀ ਮਹਿਬੂਬਾ ਲਈ ਲੈ ਰਿਹਾ, ਪਤਾ ਨਹੀਂ ਕੀ ਲੈ ਰਿਹਾ। ਇਹ ਮੁੰਡੇ ਨੇ ਵੀ ਵਾਲ ਜੇ ਸੈੱਟ ਕਰ ਲਏ ਆ।
ਕਾਲੀਆਂ ਕਾਲੀਆਂ ਜਾਮਣਾ, ਕਾਲੀਆਂ ਕਾਲੀਆਂ ਜਾਮਣਾ।
ਓਏ ਤੂੰ ਤੂੰ ਤੇਰੇ ਪੇਟ ਤੇ ਜਾਮਣਾ ਥੋੜੀ ਆ।
ਕਾਲਿਓ ਚਲੋ।
ਆਇਓ ਫੇਰ ਕਿਹੜਾ।
ਉਹ ਮੇਰੀ ਸੁਣ ਗੱਲ, ਚਿੜੀ ਛਿੱਕਾ ਲੈ ਜਾਓ ਓਏ, ਉਹ ਖੇਡਿਆ ਕਰੋ ਜੇ। ਨਹੀਂ, ਉਹ ਖੇਡਿਆ ਕਰੋ ਤੁਸੀਂ ਦੋਨੇ ਜਾਣੇ। ਹਾਂ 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 ਹਾਂ, ਇਹ ਛੋਟੇ ਛੋਟੇ ਬੱਚੇ ਖੇਡ ਰਹੇ ਆ ਓਏ। ਆਪਾਂ ਪੀ ਰਹੇ ਆ ਇੱਥੇ ਮਸਾਲਾ ਸੋਡਾ। ਉਹ ਹਜੇ ਤਾਈਂ ਤਾਂ ਚੀਕਾਂ ਹੀ ਮਾਰੀ ਜਾਂਦੇ ਆ। ਆਪਾਂ ਆਨੰਦ ਲੈ ਰਹੇ ਆਰਾਮ ਨਾਲ ਖੜੇ। ਕੀ ਕਹਿਣਾ ਚਾਹੋਗੇ ਇਹਨਾਂ ਬਾਰੇ?
ਕੁਝ ਵੀ ਨਹੀਂ।
ਸਿਰਾ ਲਾਦਾ।
ਉਦੋਂ ਕਹਿੰਦੇ ਚੜਨਾ, ਹੁਣ ਇੱਕ ਉਧਰ ਨੂੰ ਭੱਜ ਗਿਆ। ਚੜਨਾ ਬੜਾ ਲਾਇਆ ਸੀ ਕਿਸ਼ਤੀ ਤੇ ਚੜਨਾ, ਇੱਕ ਆ ਬੈਠਾ ਹੁਣ ਠੰਡਾ ਹੋਇਆ। ਚੜਨਾ ਏ, ਦੇਖ ਲੈ ਚੜਨਾ ਤੇ ਬੜੀ ਅੱਤ ਮਚਾਈ ਸੀ ਕਿਸ਼ਤੀ ਤੇ ਚੜਨਾ, ਕਿਸ਼ਤੀ ਚੜਨਾ, ਹੁਣ ਠੰਡੇ ਹੋਏ ਬੈਠੇ ਆ।
ਓਏ ਚਲੀਏ ਫੇਰ।
ਇਧਰ ਜਲੇਬੀ ਤੇ ਚਾਹ ਦਾ ਵੀ ਲੰਗਰ ਲੱਗਿਆ ਹੋਇਆ। ਆਪਾਂ ਇੱਥੇ ਆਰਾਮ ਨਾਲ ਬੈਠੇ ਹੋਏ ਆ, ਇੱਧਰ ਚੱਲੀ ਜਾਂਦੀ ਕਬੱਡੀ।
ਜੇ ਹੁਣ ਵੀ ਆਵਾਜ਼ਾਂ ਮਾਰੀਆਂ ਤਾਂ ਬੱਬਲ ਦਾ ਸਵਾਦ ਨਹੀਂ ਆਇਆ। ਕਿਰਪਾ ਕਰਕੇ ਪਹਿਲੀ ਦੂਜੀ ਆਵਾਜ਼ ਤੇ ਗਰਾਊਂਡ ਦੇ ਵਿੱਚ ਆਉਣਾ ਤੁਹਾਡਾ ਫਰਜ਼ ਬਣਦਾ ਹੈ। ਇਸੇ ਕਰਕੇ ਆਪਣੇ ਫਰਜ਼ ਨੂੰ ਫਰਜ਼ ਸਮਝਿਆ ਕਰੋ, ਗਰਾਊਂਡ ਦੇ ਵਿੱਚ ਆਇਆ ਕਰੋ ਵੀਰ। ਸਾਢੇ ਬਾਰਾਂ ਤੇ ਤੇਰਾਂ ਪੈਰ ਹੋਣਗੇ, ਸਾਢੇ ਬਾਰਾਂ ਤੇ ਤੇਰਾਂ ਪੈਰ ਜਿਹੜੇ ਹੋਣਗੇ। ਦੁਨੀਆ ਦਾ ਵੱਡਾ ਸਟਾਰ ਹੈ, ਉਹ ਵੀ ਕਹਿੰਦੇ ਅੱਜ ਕੰਬਿਆਂ ਵਿੱਚ ਆ ਗਿਆ। ਉਹਦੇ ਸਾਰੇ ਸਾਥੀਆਂ ਦਾ ਇੱਕ ਵਾਰ ਤੇ ਧੰਨਵਾਦ। ਲਓ ਕਾਲੀ ਦੀ ਰੇਡ ਤੇ ਜੱਗੀ ਕੋਸ਼ਿਸ਼ ਕਰਦਾ ਹੈ ਤੇ ਕੋਸ਼ਿਸ਼ ਕਰਨ ਵਾਲਿਆਂ ਦੀ ਕਦੇ ਹਾਰ ਨਹੀਂ ਹੁੰਦੀ, ਮਿਹਨਤਾਂ ਤੋਂ ਬਿਨਾਂ ਜੈ ਜੈਕਾਰ ਨਹੀਂ ਹੁੰਦੀ। ਰੋਝਾ ਦਾ ਸੁਖਰਾਜ ਗੱਲ ਸੱਚ ਕਹਿ ਗਿਆ। ਅੱਜ ਦੇਖਾ ਕਬੱਡੀ ਕੱਪ ਕੌਣ ਲੈ ਗਿਆ। ਦੁਨੀਆ ਨੂੰ ਇਲਮ ਵੀ ਆਇਆ ਵੀ ਕਿਹੜੀ ਟੀਮ ਅੱਜ ਸਿਰੇ ਦੀ ਬਣੀ ਹੈ, ਕਿਹੜੇ ਮੁੰਡੇ ਤਕੜਾ ਖੇਡਣਗੇ, ਕਿਹੜੇ ਬੈਸਟ ਆਉਣਗੇ, ਇਹ ਵੀ ਟਾਈਮ ਦੀ ਗੱਲ ਹੋਣੀ ਹੈ। ਲਓ ਦੀਪ ਭਲੂਰ ਪਿੰਡ ਵਾਲਾ, ਦੋ ਸਕੇ ਵੀ ਕਬੱਡੀ ਖੇਡ ਰਿਹਾ, ਇੱਕ ਨੂੰ ਲੱਭੀ ਆਖਦੇ, ਇੱਕ ਨੂੰ ਦੀਪ ਆਖਦੇ ਆ, ਪਰ ਆਹ ਜਾਫੀ ਨੂੰ ਕਰਨ ਆਖਦੇ ਦਾ ਪੱਖਰ ਵਾਲੇ ਪਿੰਡ ਪਿਆ ਹੋਇਆ ਪੇਚਾ ਆਹ ਲੱਗਾ ਪਿਆ ਜੋਰ ਤੇ ਦੀਪ ਭਲੂਰ ਵਾਲਾ ਕਹਿੰਦੇ ਤਗੜਾ ਨੰਬਰ ਜੋੜ ਦੇ ਵਿੱਚ ਕਾਮਯਾਬ ਹੋ ਗਿਆ। ਅਗਲੇ ਹਫਤੇ ਲਈ ਦੂਸਰੀ ਟੀਮ ਆ ਗਈ ਆ ਬਾਈ ਜੀ, ਰੇਸੀ ਨੂੰ ਬੇਨਤੀ ਆ ਰੇਸੀ।
ਉਹ ਕਰਨ ਵੀ ਆਪਣੇ ਚਾਚੇ ਦੇ ਨਕਸ਼ੇ ਕਦਮਾਂ ਤੇ ਚੱਲਦਾ ਹੈ। ਗੁੰਗਰੂ ਨੇ ਕਬੱਡੀ ਖੇਤਰ ਦੇ ਵਿੱਚ ਬਹੁਤ ਵੱਡਾ ਨਾਮ ਨਾ ਖੱਟਿਆ ਹੈ, ਇਸ ਦੁਨੀਆ ਦੇ ਵਿੱਚ ਨਹੀਂ ਰਿਹਾ, ਪਰ ਆਪਣੇ ਭਤੀਜੇ ਨੂੰ ਕਬੱਡੀ ਦੇ ਨਾਲ ਜੋੜ ਕੇ ਅੱਜ ਵੀ ਗਰਾਊਂਡਾਂ ਦੇ ਵਿੱਚ ਭਰਵੀਂ ਹਾਜ਼ਰੀ ਹੁੰਦੀ ਹੈ। ਰਾਜਾ ਕਬੱਡੀ ਪਾਉਣ ਦੇ ਲਈ ਉਹ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਕਾਲਾ ਕਹਿੰਦੇ ਸੀਰੇ ਪ੍ਰਧਾਨ ਦਾ ਪੋਤਾ ਹੈ।
ਗਗਨ ਦੀਆਂ ਗੱਲਾਂ ਹੁੰਦੀਆਂ ਨੇ, ਕਦੇ ਬੰਤਾ ਸਿੰਘ ਵਰਗੇ, ਕਦੇ ਗਗਨ ਵਰਗੇ, ਦਮਨ ਵਰਗੇ ਹੋਏ ਨੇ। ਅੱਜ ਦੇ ਸਮੇਂ ਦੇ ਵਿੱਚ
ਜਿਵੇਂ ਕਹਿੰਦੇ ਆ ਨਾ, ਆਹ ਕਾਲਾ
ਤੇ ਗਗਨ ਦੀ ਤੂਤੀ ਬੋਲਦੀ ਹੈ। ਰਾਜੂ ਸੂਰੇ ਵਾਲੀਆਂ ਨੇ ਖੇਡਿਆ, ਪਰਿਵਾਰ ਕਹਿੰਦੇ ਸੂਰੇ ਵਾਲੀਆ ਕਾਲਾ ਤੇ ਦੂਜੇ ਪਾਸੇ ਰਾਜਾ ਟੱਕਰ ਬੱਬਰ ਸ਼ੇਰਾਂ ਦੀ।
ਉਹ ਪਹਿਲਾਂ
ਇੱਕ ਪਾਸੇ ਰੇਡਰ, ਦੂਜੇ ਪਾਸੇ ਜਾਫੀ। ਨਹੀਂ ਰੀਸਾਂ, ਨਹੀਂ ਰੀਸਾਂ, ਨਹੀਂ ਰੀਸਾਂ। ਇੱਕ ਵਾਰੀ ਕਿਹਾ ਸੂਰੇ ਵਾਲੀਏ ਕਾਲੇ ਨੇ ਇੱਕ ਦੇ ਜ਼ੋਰ ਤੇ ਆਪਣੇ ਖਾਤੇ ਦੇ ਵਿੱਚ ਜੋੜਿਆ।
ਰੰਮੀ ਆ ਗਿਆ ਕਬੱਡੀ ਪਾਉਣ ਦੇ ਲਈ।
ਲਾਲ ਬਾਈ ਦਾ ਕਹਿੰਦੇ ਰੰਮੀ ਕਬੱਡੀ ਪਾਉਣ ਦੇ ਲਈ ਵਾਧਾ ਹੈ, ਦੁਨੀਆ ਖੁਸ਼ ਹੈ, ਬਹੁਤ ਵਧੀਆ ਮੁਕਾਬਲਾ ਹੈ ਫੇਰ ਮੈਦਾਨ ਦੇ ਵਿੱਚ।
ਜਿਵੇਂ ਕਿ ਤੁਹਾਨੂੰ ਪਤਾ ਆਪਾਂ ਹਾਰਡ ਡਰਾਈਵ ਬਣਵਾਈ ਸੀ ਵਨ ਟੀ ਬੀ ਦੀ, ਜਿਹੜੀ ਫੋਨ ਨਾਲ ਕਨੈਕਟ ਕਰ ਸਕਦੇ ਆ। ਤੇ ਪੰਗੇ ਤੇ ਪੰਗਾ ਪਈ ਜਾਂਦਾ, ਹਰ ਤਰ੍ਹਾਂ ਦੇ ਫੋਨ ਨਾਲ, ਐਂਡਰੋਇਡ ਨਾਲ ਵੀ ਕਨੈਕਟ ਹੋ ਜਾਂਦੀ ਆ। ਇਹ ਸਾਲੀ ਮੇਰੇ ਫੋਨ ਨਾਲ ਨਹੀਂ ਕਨੈਕਟ ਹੁੰਦੀ ਪਈ। ਇਹਦਾ ਹੱਲ ਕਰਦੇ ਪਏ ਆ, ਹੁਣ ਅਸੀਂ ਫੇਰ ਜਾ ਰਹੇ ਆ। ਬਾਕੀ ਜੁੜੇ ਰਿਹਾ ਕਰੋ ਆਪਣੇ ਬਲੌਗਾਂ ਨਾਲ, ਘੈਂਟ ਘੈਂਟ ਬਲੌਗ ਲਿਆਉਂਦੇ ਰਵਾਂਗੇ, ਹੈਨੀ।
ਜਿਵੇਂ ਕਿ ਤੁਹਾਨੂੰ ਪਤਾ, ਆਪਾਂ ਹਾਰਡ ਡਰਾਈਵ ਦਾ ਹੱਲ ਲੱਭ ਰਹੇ ਸੀ, ਚੱਲ ਨਹੀਂ ਰਹੀ। ਬਹੁਤ ਮੱਥਾ ਮਾਰਿਆ, ਆਤਾ ਪਤਾ ਕੀਤਾ ਤੇ ਆ ਇੱਕ ਛੋਟੇ ਜਿਹੇ ਪੁਰਜੇ ਨੇ ਚਲਾ ਤੀ ਆਈਫੋਨ ਦੇ ਵਿੱਚ। ਆਈਫੋਨ 'ਚ ਨਹੀਂ ਚੱਲਦੀ ਸੀ ਆਪਣੇ ਵਾਲੇ 'ਚ, ਬਾਕੀ ਸਾਰੇ ਐਂਡਰੋਇਡ ਐਂਡਰੋਇਡ ਹੋਰ ਫੋਨਾਂ 'ਚ ਚੱਲ ਪੈਂਦੀ ਸੀ, ਜਾਂ ਪੰਦਰਾਂ ਜਾਂ ਪੰਦਰਾਂ ਪ੍ਰੋ ਮੈਕਸ ਉਹਨਾਂ 'ਚ, ਤੇ ਤੇਰਾਂ ਪ੍ਰੋ ਮੈਕਸ 'ਚ ਜਾਂ ਚੌਦਾਂ ਪ੍ਰੋ ਮੈਕਸ ਇਹਨਾਂ 'ਚ ਨਹੀਂ ਚੱਲੀ, ਤੇ ਆਹ ਇੱਕ ਛੋਟੇ ਜਿਹੇ ਪੁਰਜੇ ਨਾਲ ਚੱਲ ਪਈ। ਹੁਣ ਬਸ ਦੇਖ ਰਹੇ ਹਾਂ। ਆ ਵੀ ਉਹ ਵੀਡੀਓ ਵੀ ਆ ਚੁੱਕੀ ਹੈ, ਲੈਪਟਾਪ ਤੇ ਚੈੱਕ ਕੀਤਾ ਆਪਾਂ ਜਿਹੜੀ ਸੇਵ ਕੀਤੀ ਵਿੱਚ। ਬਾਕੀ ਜੁੜੇ ਰਿਹਾ ਕਰੋ ਆਪਣੇ ਬਲੌਗਾਂ ਨਾਲ, ਤੇ ਜਿਨ੍ਹਾਂ ਨੇ ਇੱਥੋਂ ਤੱਕ ਦੇਖ ਲਿਆ, thank you so much, love you ਆ, ਬਾਏ ਬਾਏ।